ਉਹ ਸਾਡੇ ਹੈਗੇ ਨੇ ਵੱਡੇ ਭਰਾ। ਦਸ਼ਮ ਪਿਤਾ ਨੇ ਜਦੋਂ ਖਾਲਸਾ ਦੀ ਸਥਾਪਨਾ ਕੀਤੀ ਸੀ ਤੇ ਉਸ ਸਮੇਂ ਸਾਰੇ ਸਨਾਤਨ ਧਰਮੀ ਸੀਗੇ। ਸਾਡੀ ਸਨਾਤਨ ਧਰਮ ਵਾਲਿਆਂ ਦੀ ਰੱਖਿਆ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸ਼ੀਸ਼ ਦਾ ਬਲੀਦਾਨ ਦੇ ਦਿੱਤਾ, ਦਸ਼ਮ ਪਿਤਾ ਨੇ ਆਪਣੇ ਬੱਚਿਆਂ ਦਾ ਬਲੀਦਾਨ ਦੇ ਦਿੱਤਾ। ਤੇ ਅਸੀਂ 14 ਤਰੀਕ ਨੂੰ ਕੌਮੀ ਇਨਸਾਫ ਮੋਰਚੇ ਨੇ ਐਲਾਨ ਕੀਤਾ ਵੀ ਪੰਜਾਬ ਦੇ ਲੱਖਾਂ ਲੋਕ ਅਸੀਂ ਦਿੱਲੀ ਕੂਚ ਕਰ ਰਹੇ ਹਾਂ ਪ੍ਰਧਾਨ ਮੰਤਰੀ ਜੀ ਨੂੰ ਅਗਾਹ ਕਰਨ ਵਾਸਤੇ। ਜੋ ਪਬਲਿਕ ਨੂੰ ਪਰੋਸਿਆ ਜਾਂਦਾ ਸੀਗਾ, ਜੋ ਦਿਖਾਇਆ ਜਾਂਦਾ ਸੀਗਾ ਨਾ, ਉਹੀ ਦਿਖਦਾ ਸੀਗਾ। ਅੱਜ ਦੇਖੋ, ਅੱਜ ਤੁਹਾਡਾ ਕੋਈ ਨੈਸ਼ਨਲ ਚੈਨਲ ਨਹੀਂ ਹੈਗਾ, ਪਰੰਤੂ ਅੱਜ ਤੁਹਾਡੇ ਕੋਲ ਥੋੜਾ ਸੋਸ਼ਲ ਮੀਡੀਆ ਹੈ। ਅਗਰ ਇੱਕ ਬੰਦੇ ਨੂੰ ਨਜਾਇਜ਼ ਤੌਰ ਦੇ ਉੱਤੇ ਜੇਲ੍ਹ ਦੇ ਵਿੱਚ ਪਾਇਆ ਜਾਊਗਾ ਤੇ ਉਸ ਸਮੇਂ ਬੇਅੰਤ ਸਿੰਘ ਔਰ ਕੇਪੀਐਸ ਗਿੱਲ ਕਿਸ ਤਰ੍ਹਾਂ ਸਿੱਖਾਂ ਦੀ ਨਸਲ ਫਰੋਸ਼ੀ ਕਰ ਰਹੇ ਸੀਗੇ। ਡਿਵਾਈਡ ਐਂਡ ਰੂਲ ਪਾਲਿਸੀ ਦੇ ਉੱਪਰ ਚੱਲਦੀ ਸੀਗੀ ਸਿੰਸ ਇੰਡੀਪੈਂਡੈਂਸ 1947 ਤੋਂ। ਗੱਲਾਂ ਅਗਰ ਤੁਰਨੀਆਂ ਸ਼ੁਰੂ ਹੋਣਗੀਆਂ ਤੇ ਬੜੀ ਦੂਰ ਤੱਕਣ ਜਾਣਗੀਆਂ। ਆ ਦੇਸ਼ ਦਾ ਬਟਵਾਰਾ ਹੀ ਗਲਤ ਹੋਇਆ। ਔਰ ਐਸਜੀਪੀਸੀ ਦੀ ਗੱਲ ਕਰਦੇ ਹੋ, ਐਸਜੀਪੀਸੀ ਤਾਂ ਡਾਇਰੈਕਟ ਇਹਨਾਂ ਦੇ ਕੰਟਰੋਲ 'ਚ ਹੈ, ਇਹਨਾਂ ਦੇ ਹੀ ਮੈਂਬਰ ਹੈ। ਸੁਖਬੀਰ ਬਾਦਲ ਹੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਗਾਉਂਦਾ ਹੈ, ਉਹੀ ਜਥੇਦਾਰ ਉਤਰਵਾ ਦਿੰਦਾ ਹੈ। ਇੱਕ ਆਪਣਾ ਐਮਐਲਏਜ਼ ਦਾ ਮਤਾ ਪਾ ਕੇ ਉਹਨੂੰ ਛੱਡ ਸਕਦੇ ਆ after 14 years. This is written in our constitution ਜਾਂ ਪ੍ਰੈਜ਼ੀਡੈਂਟ ਆਫ ਇੰਡੀਆ।
ਕੋਈ ਦੋਹਰੇ ਮਾਪਦੰਡ ਹੋ ਜਾਂਦੇ ਨੇ।
ਤਦੀ ਤਾਂ ਫਿਰ ਆਹ ਦੇਸ਼ ਨੂੰ ਵੰਡਣ ਦੀ ਗੱਲ ਹੁੰਦੀ ਹੈ ਨਾ।
ਨਹੀਂ ਨਹੀਂ ਸਰ।
ਅਗਰ ਦੋਹਰੇ ਪੈਰਾਮੀਟਰ ਹੁੰਦੇ ਆ, ਇੱਕ ਪਾਸੇ ਇੱਕ ਬੰਦੇ
ਪਰ ਸਜ਼ਾ ਤਾਂ ਦੇਖੋ।
ਕੋਈ ਗੁਰੂਆਂ ਦਾ ਇਸੇ ਤਰ੍ਹਾਂ ਕੋਈ ਬਹੁਤ ਵੱਡਾ ਦਿਵਸ ਸੀਗਾ ਤੇ ਉੱਥੇ ਇਹਦਾ ਐਲਾਨ ਕੀਤਾ ਸੀ ਵੀ ਮੈਂ ਬੰਦੀ ਸਿੰਘ ਰਿਹਾ ਕਰ ਦਾਂਗਾ। ਕੋਈ ਵੀ ਜਿਹੜਾ ਦੇਖੋ, ਆਹ ਕੋਈ ਤਰੀਕਾ ਨਹੀਂ ਹੈ। ਇਸ ਆਪਣਾ ਭਾਰਤ ਜੋ ਹੈ ਨਾ, ਉਹ ਸਰਵ ਧਰਮ ਸਮਭਾਵ ਦਾ ਦੇਸ਼ ਹੈ। ਇਸ ਤੋਂ ਬਿਊਟੀਫੁਲ ਕੰਟਰੀ ਪੂਰੇ ਵਰਲਡ ਦੇ ਵਿੱਚ ਨਹੀਂ ਹੈਗਾ। ਹਵਾਰਾ ਸਾਹਿਬ ਨੇ ਜਾਂ ਉਹਨਾਂ ਦੇ ਲੋਕਾਂ ਨੇ ਉਸ ਸਮੇਂ ਦੇ ਮੁਤਾਬਿਕ ਉਹਨਾਂ ਨੇ ਕਰ ਦਿੱਤਾ, ਪਰੰਤੂ ਉਹਨਾਂ ਨੇ ਸਜ਼ਾ ਵੀ ਤਾਂ ਪੂਰੀ ਕਰ ਲਈ ਹੈ ਨਾ ਜੀ। 1890 ਦੇ ਵਿੱਚ ਪਹਿਲਾ ਪ੍ਰੈਜ਼ੀਡੈਂਟ ਦੀ ਇਸੇ ਤਰ੍ਹਾਂ ਹੱਤਿਆ ਹੋਈ ਸੀ ਔਰ ਤਿੰਨ ਪ੍ਰੈਜ਼ੀਡੈਂਟਸ ਦੀ ਹੱਤਿਆ ਹੋਈ, ਪੋਲੀਟੀਕਲ ਅਸੈਸੀਨੇਸ਼ਨ ਅਲੱਗ-ਅਲੱਗ ਮੁਲਕਾਂ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਹਾਂ। ਦੋਸਤੋ, ਪਿਛਲੇ 30 ਸਾਲਾਂ ਤੋਂ ਬੰਦੀ ਸਿੱਖਾਂ ਨੂੰ ਲੈ ਕੇ ਪੰਜਾਬ ਵਿੱਚ ਕਈ ਮੋਰਚੇ ਲੱਗੇ, ਕਈ ਹਸਤਾਖਰ ਕੀਤੇ ਗਏ, ਕਾਫੀ ਸੰਘਰਸ਼ ਕੀਤਾ ਗਿਆ। ਪਰ ਲੇਕਿਨ ਹੁਣ ਇੱਕ ਚੀਜ਼ ਦੇਖੀ ਜਾ ਰਹੀ ਹੈ ਕਿ ਹੁਣ ਜਿਹੜਾ ਬੰਦੀ ਸਿੱਖ ਨੇ ਉਹ ਕਿਤੇ ਰਾਜਨੀਤਿਕ ਤੇ ਧਾਰਮਿਕ ਮੁੱਦਾ ਵੀ ਬਣਦੇ ਜਾ ਰਹੇ ਨੇ। ਉਸੇ 'ਚ ਚਰਚਾ ਕਰਨ ਲਈ ਤਰੁਣ ਜੈਨ ਜੀ ਬਾਬਾ ਸਾਡੇ ਨਾਲ ਜੋ ਉਹ ਸ਼ਾਮਿਲ ਹੋਏ ਨੇ। ਚਾਹੇ ਤੁਸੀਂ ਇਹਨਾਂ ਨੂੰ ਰਾਜਨੀਤਿਕ ਕਹਿ ਦਿਓ, ਸਮਾਜ ਸੇਵੀ ਕਹਿ ਦਿਓ ਜਾਂ ਇਸ ਮੋਰਚਿਆਂ ਤੇ ਲੜਨ ਲਈ ਇੱਕ ਸ਼ਖਸ ਕਹਿ ਦਿਓ। ਸਰ, ਬਹੁਤ ਬਹੁਤ ਸਵਾਗਤ ਹੈ।
ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਸਾਦਰ ਜੈ ਜਿਨੇਂਦਰ, ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸਭ ਤੋਂ ਪਹਿਲਾਂ ਮੇਰੇ ਦਿਲ 'ਚ ਇਹ ਕੁਐਸਚਨ ਆਇਆ ਹੈ ਕਿ ਸਿੱਖ ਬੰਦੀ ਜਿਹੜੇ ਨੇ, ਤੁਹਾਡੇ ਹਿਸਾਬ ਨਾਲ ਜੋ ਮੋਰਚੇ ਨੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਅਗਰ ਆਪਾਂ ਸਿੱਖਾਂ ਦੀ ਗੱਲ ਕਰੀਏ, ਸਿੱਖ ਜਿਹੜੇ ਹੈਗੇ ਨੇ ਉਹ ਸਾਡੇ ਹੈਗੇ ਨੇ ਵੱਡੇ ਭਰਾ। ਦਸ਼ਮ ਪਿਤਾ ਨੇ ਜਦੋਂ ਖਾਲਸਾ ਦੀ ਸਥਾਪਨਾ ਕੀਤੀ ਸੀ ਤੇ ਉਸ ਸਮੇਂ ਸਾਰੇ ਸਨਾਤਨ ਧਰਮੀ ਸੀਗੇ ਤੇ ਸਨਾਤਨ ਧਰਮ ਤੇ ਉਸ ਸਮੇਂ ਜੋ ਆ ਮੁਗਲਾਂ ਨੇ, ਆਕਰਮਣਕਾਰੀਆਂ ਨੇ ਜ਼ੁਲਮ ਕੀਤੇ, ਸਾਡੇ ਦੇਸ਼ ਤੇ ਆ ਕੇ ਹਮਲਾ ਕੀਤਾ, ਲੁੱਟਿਆ, ਘਸੁੱਟਿਆ, ਤੇ ਉਹਨਾਂ ਦੇ ਜ਼ੁਲਮਾਂ ਤੋਂ ਸਾਡੀ ਸਨਾਤਨ ਧਰਮ ਵਾਲਿਆਂ ਦੀ ਰੱਖਿਆ ਕਰਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸ਼ੀਸ਼ ਦਾ ਬਲੀਦਾਨ ਦੇ ਦਿੱਤਾ। ਦਸ਼ਮ ਪਿਤਾ ਨੇ ਆਪਣੇ ਬੱਚਿਆਂ ਦਾ ਬਲੀਦਾਨ ਦੇ ਦਿੱਤਾ, ਜ਼ਿੰਦਾ ਉਹਨਾਂ ਦੇ ਬੱਚੇ ਚਿਣਵਾਏ ਗਏ ਤੇ ਉਹਨਾਂ ਨੇ ਹੀ ਖਾਲਸਾ ਦੀ ਸਥਾਪਨਾ ਕੀਤੀ। ਬੇਸਿਕਲੀ ਤਾਂ ਸਾਰੇ ਸਨਾਤਨ ਧਰਮੀ ਹੀ ਸੀਗੇ। ਕੋਈ ਬੇਦੀ ਕੁਲ ਚੋਂ ਸੀਗੇ ਗੁਰੂ ਸਾਹਿਬ, ਕੋਈ ਸੋਢੀ ਕੁਲ ਚੋਂ ਸੀਗੇ, ਕੋਈ ਆਪਣਾ ਸਾਰੇ ਖੱਤਰੀ ਕੁਲਾਂ ਵਿੱਚੋਂ ਸੀਗੇ। ਤੇ ਆ ਫੌਜ ਬਣਾਈ ਗਈ ਸੀਗੀ, ਖਾਲਸਾ ਫੌਜ। ਤੇ ਜਿਹੜੇ ਸਿੱਖ ਹੈਗੇ ਨੇ, ਜਿਨ੍ਹਾਂ ਦੇ ਸਿਰ ਦੇ ਉੱਤੇ ਦਸ਼ਮ ਪਿਤਾ ਨੇ ਪੱਗ ਸਜਾਈ ਹੈਗੀ ਹੈ, ਦਾੜ੍ਹਾ ਪ੍ਰਕਾਸ਼ ਕਰਾਇਆ, ਕੇਸ਼ ਰਖਵਾਏ, ਤੇ ਉਹ ਜਿਹੜੇ ਸਿੱਖ ਹੈਗੇ ਸਾਡੇ ਸਨਾਤਨ ਧਰਮੀਆਂ ਦੇ ਵੱਡੇ ਭਰਾ ਨੇ। ਤੇ ਸਾਡਾ ਇੱਕ ਅਖਲਾਕੀ ਸਾਡਾ ਫਰਜ਼ ਬਣਦਾ ਹੈਗਾ ਵੀ ਉਹ ਕੌਮ ਦੇ ਸਿੱਖਾਂ ਨੂੰ, ਉਹ ਕੌਮ ਦੇ ਬੰਦਿਆਂ ਨੂੰ ਜੋ ਕਿ ਭਾਰਤ ਦੇ ਕਾਨੂੰਨ ਦੇ ਤਹਿਤ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਤੇ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ ਆ। ਪਿਛਲੇ ਇੰਨੇ ਸਾਲਾਂ ਤੋਂ ਜਿਹੜੀਆਂ ਕਿ ਰਿਹਾਈਆਂ ਨਹੀਂ ਹੋਈਆਂ, ਉਹਦੇ ਪਿੱਛੇ ਰਾਜਨੀਤਿਕ ਕਾਰਨ ਹੀ ਰਹੇ ਹੈਗੇ ਨੇ। ਤੇ ਹੁਣ ਜਿਹੜਾ ਵੇਲਾ ਆ ਗਿਆ ਹੈਗਾ, ਕਿਉਂਕਿ ਆਪਣੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਅਗਲੇ ਮਹੀਨੇ 23 ਨਵੰਬਰ 2025 ਨੂੰ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਚਾਂਦਨੀ ਚੌਂਕ ਦੇ ਕੋਲ ਲਾਲ ਕਿਲੇ ਤੋਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਨੇ। ਤੇ ਮੈਂ ਵੀ ਕੌਮੀ ਇਨਸਾਫ ਮੋਰਚੇ ਦਾ ਕੋਰ ਕਮੇਟੀ ਮੈਂਬਰ ਹੈਗਾ। ਅਸੀਂ ਤਕਰੀਬਨ 3 ਸਾਲ ਤੋਂ ਮੋਹਾਲੀ ਵਾਈਪੀਐਸ ਚੌਂਕ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲਗਾਇਆ। ਤੇ ਅਸੀਂ 14 ਤਰੀਕ ਨੂੰ ਕੌਮੀ ਇਨਸਾਫ ਮੋਰਚੇ ਨੇ ਐਲਾਨ ਕੀਤਾ ਵੀ ਪੰਜਾਬ ਦੇ ਲੱਖਾਂ ਲੋਕ ਅਸੀਂ ਦਿੱਲੀ ਕੂਚ ਕਰ ਰਹੇ ਹਾਂ ਪ੍ਰਧਾਨ ਮੰਤਰੀ ਜੀ ਨੂੰ ਅਗਾਹ ਕਰਨ ਵਾਸਤੇ। ਬਈ ਤੁਸੀਂ ਇੱਕ ਪਾਸੇ ਤਾਂ ਉਹ ਗੁਰੂਆਂ ਨੇ ਜਿਨ੍ਹਾਂ ਨੇ ਸਨਾਤਨ ਦੀ, ਸਾਡੇ ਜਨੇਊ ਦੀ ਰੱਖਿਆ ਕੀਤੀ, ਔਰ ਉਹੀ ਸਿੱਖਾਂ ਦੇ ਨਾਲ ਤੁਸੀਂ, ਭਾਰਤ ਦਾ ਸੰਵਿਧਾਨ ਇੱਕ ਹੈ ਤੇ ਉਹਦੇ ਨਾਲ ਤੁਸੀਂ ਭੇਦਭਾਵ ਕਰ ਰਹੇ ਹੋ। ਮੈਂ ਆਹ ਵੀ ਦੱਸਣਾ ਚਾਹੁੰਦਾ ਹਾਂ।
ਨਹੀਂ ਨਹੀਂ, ਬੰਦੀ ਸਿੱਖਾਂ ਨੂੰ, ਚਲੋ ਮੇਰਾ ਇੱਕ ਕੁਐਸਚਨ ਹੈ, ਤੁਸੀਂ ਸਿੱਖਾਂ ਨੇ ਕਿਉਂ ਜੋੜ ਰਹੇ ਹੋ? ਮੇਰੀ ਗੱਲ ਸੁਣੋ, ਉਹ ਜੋ ਉਹਨਾਂ ਤੇ ਜੋ ਪਰਚੇ ਸੀਗੇ, ਜੋ ਉਹਨਾਂ ਦੇ ਲੋਕ ਸੀ ਸਤਾਏ ਹੋਏ, ਕਹਿੰਦੇ ਇਹ ਉਗਰਵਾਦੀ ਸੀਗੇ ਇੱਕ, ਜੋ ਉਹਨਾਂ ਦਾ ਕਹਿਣਾ ਹੈ, ਜਿਸ ਕਰਕੇ ਇਹਨਾਂ ਨੂੰ ਬੰਦੀ ਸਿੱਖ, ਤੁਸੀਂ ਹੁਣ ਉਹਨਾਂ ਨੂੰ ਬੰਦੀ ਸਿੱਖ ਜੋੜਤਾ। ਮੇਰਾ ਇਹ ਕਹਿਣ ਦਾ ਮਤਲਬ ਹੈ, ਤੁਸੀਂ ਇਸ ਕਿਸੇ ਦ੍ਰਿਸ਼ਟੀਕੋਣ ਨਾਲ ਕਿਉਂ ਦੇਖਦੇ ਹੋ ਕਿ ਬੰਦੀ ਸਿੱਖ ਨੇ? ਉਹ ਕਈ ਲੋਕ ਕਹਿੰਦੇ ਨੇ, ਜਿੱਦਾਂ ਬਿੱਟਾ ਜੀ ਹੋ ਗਏ, ਕਈ ਲੋਕ ਇਹ ਕਹਿੰਦੇ ਨੇ ਇਹ ਤਾਂ ਆਤੰਕਵਾਦੀ ਸੀ, ਉਗਰਵਾਦੀ ਸੀਗੇ।
ਦੇਖੋ, ਜਿਹੜਾ ਉਗਰਵਾਦ ਹੁਣ ਨਾ ਆਹ ਇੰਟਰਨੈਟ ਆ ਗਿਆ, ਗੂਗਲ ਆ ਗਿਆ। ਜਦੋਂ ਸੰਨ 84 ਦੀ ਅਗਰ ਆਪਾਂ ਗੱਲ ਕਰੀਏ ਜਾਂ ਉਸ ਤੋਂ ਪਹਿਲੇ ਜਦੋਂ ਆ ਸ਼ੁਰੂਆਤ ਹੋਈ 1979 ਤੋਂ, ਜਦੋਂ ਉਹ ਨਿਰੰਕਾਰੀਆਂ ਵਾਲਾ ਕਾਂਡ ਤੋਂ ਆ ਸਾਰਾ ਪੰਜਾਬ ਦਾ ਮਾਹੌਲ ਵਿਗੜਨਾ ਸ਼ੁਰੂ ਹੋਇਆ, ਉਸ ਸਮੇਂ ਨਾ ਤਾਂ ਇੰਟਰਨੈਟ ਸੀਗਾ, ਨਾ ਹੀ ਤੁਹਾਡਾ ਸੋਸ਼ਲ ਮੀਡੀਆ ਸੀਗਾ। ਗਿਣਤੀ ਦੀਆਂ ਦੋ ਅਖਬਾਰਾਂ ਸੀਗੀਆਂ ਔਰ ਇੱਕ ਦੂਰਦਰਸ਼ਨ ਚੈਨਲ ਚੱਲਦਾ ਸੀਗਾ। ਉਸ ਸਮੇਂ ਜੋ ਪਬਲਿਕ ਨੂੰ ਪਰੋਸਿਆ ਜਾਂਦਾ ਸੀਗਾ, ਜੋ ਦਿਖਾਇਆ ਜਾਂਦਾ ਸੀਗਾ ਨਾ, ਉਹੀ ਦਿਖਦਾ ਸੀਗਾ। ਅੱਜ ਦੇਖੋ, ਅੱਜ ਤੁਹਾਡਾ ਕੋਈ ਨੈਸ਼ਨਲ ਚੈਨਲ ਨਹੀਂ ਹੈਗਾ, ਪਰੰਤੂ ਅੱਜ ਤੁਹਾਡੇ ਕੋਲ ਥੋੜਾ ਸੋਸ਼ਲ ਮੀਡੀਆ ਹੈਗਾ। ਇਹਦੇ ਮਾਰਫਤ 10,000 ਬੰਦਾ, 50,000 ਬੰਦਾ, ਜਿੰਨਾ ਵੀ ਤੁਹਾਡਾ ਸਬਸਕ੍ਰਾਈਬਰ ਹੈਗਾ, ਘੱਟੋ ਘੱਟ ਆਪਣੀ ਇੰਟਰਵਿਊ ਨੂੰ ਦੇਖ ਕੇ ਕਿਸੇ ਦੇ ਕੰਨਾਂ ਤੱਕ ਤਾਂ ਸੱਚਾਈ ਜਾਏਗੀ। ਹੁਣ ਸਾਰਾ ਇਤਿਹਾਸ, ਅੱਜ ਜਿਹੜੀਆਂ ਵੱਡੀਆਂ ਡਿਬੇਟਸ ਉੱਥੇ ਦਿੱਲੀ 'ਚ ਹੁੰਦੀਆਂ, ਜਿਨ੍ਹਾਂ ਵਿੱਚੋਂ ਦੀ ਮੈਂ ਬੜਾ ਪ੍ਰਭਾਵਿਤ ਹੈਗਾ, ਸੁਧਾਂਸ਼ੂ ਜੀ ਜਿਹੜੇ ਹੈਗੇ ਨੇ ਮੈਂਬਰ ਆਫ ਪਾਰਲੀਮੈਂਟ, ਉਹ ਕਿਸ ਤਰ੍ਹਾਂ ਇੱਕ ਇੱਕ ਇਤਿਹਾਸ ਦੇ ਪੰਨਿਆਂ ਨੂੰ 2-2 ਹਜ਼ਾਰ ਸਾਲ, 3-3 ਹਜ਼ਾਰ ਸਾਲ ਦੇ ਇਤਿਹਾਸ ਨੂੰ, 1947 ਵਿੱਚ ਕੀ ਹੋਇਆ ਔਰ ਉਹ 1950 ਵਿੱਚ ਸੰਵਿਧਾਨ ਕਿਵੇਂ ਲਿਖਿਆ ਗਿਆ, ਉਹ 'ਚ ਕੌਣ ਕੌਣ ਬੈਠਾ ਸੀ, ਉਹ ਸਾਰੀ ਚੀਜ਼ਾਂ ਦਬਾਈਆਂ ਗਈਆਂ ਸੀਗੀਆਂ। ਹੁਣ ਸਾਰਾ ਕੁਝ ਗੂਗਲ 'ਚ ਆ ਗਿਆ, ਅਸੀਂ ਵੀ ਥੋੜਾ ਜਿਹਾ ਪੜ੍ਹ ਲੈਂਦੇ ਹੈਗੇ ਹਾਂ। ਤੇ ਹੁਣ ਹਰ ਚੀਜ਼ ਸੋਸ਼ਲ ਮੀਡੀਆ ਨੇ ਪਾਰਦਰਸ਼ਤਾ ਲਿਆਤੀ। ਆਹ ਜਿਹੜੀ ਤੁਸੀਂ ਗੱਲ ਕੀਤੀ ਵੀ ਤੁਸੀਂ ਮੈਂ ਬੰਦੀ ਸਿੰਘਾਂ ਨੂੰ, ਕਈਆਂ ਦੇ ਮਨ 'ਚ ਹੈਗਾ ਵੀ ਆਹ ਤਾਂ ਉਗਰਵਾਦੀ ਸੀਗੇ। ਹੁਣ ਮੇਰਾ ਸਵਾਲ ਪਹਿਲਾਂ ਬਈ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ, ਜੋ ਇਸ ਕਨਸਪੀਰੇਸੀ ਦੇ ਮੇਨ ਸਾਜ਼ਿਸ਼ਕਰਤਾ ਕਹਿ ਲਓ ਸੀਗੇ, ਜਿਨ੍ਹਾਂ ਨੇ ਬੇਅੰਤ ਸਿੰਘ ਦੀ ਹੱਤਿਆ ਕੀਤੀ, ਮੈਨੂੰ ਦੱਸੋ ਉਹਨਾਂ ਉੱਤੇ ਉਸ ਤੋਂ ਪਹਿਲੇ ਕੋਈ ਕੇਸ ਸੀਗਾ? ਉਹ ਸਿਰਫ 21 ਸਾਲ ਦੇ ਇੱਕ ਕਾਲਜ ਦੇ ਵਿੱਚ ਇੱਕ ਸਟੂਡੈਂਟ ਸੀਗੇ, ਇੱਕ ਨੌਜਵਾਨ ਸੀਗੇ। ਉਹਨਾਂ ਨੇ ਕੇਵਲ ਤੇ ਕੇਵਲ ਬੇਅੰਤ ਸਿੰਘ ਜੀ ਨੂੰ ਮਾਰਿਆ ਜਾਂ ਉਹਨੂੰ ਮਾਰਨ ਦੇ ਵਿੱਚ ਉਹਨਾਂ ਦੀ ਕਨਸਪੀਰੇਸੀ ਵਿੱਚ ਸ਼ਾਮਿਲ ਹੋਏ, ਉਹਨਾਂ ਨਾਲ ਹੋਰ ਵੀ 8-9 ਬੰਦੇ ਸੀਗੇ। ਤੇ ਮੈਨੂੰ ਦੱਸੋ ਉਹ ਉਗਰਵਾਦੀ ਕਿੱਥੋਂ ਹੋ ਗਏ?
ਫਿਰ ਬੰਦੀ ਸਿੰਘ ਜੇਲ੍ਹ ਤੋੜ ਕੇ ਕਿਉਂ ਭੱਜੇ? ਚਲੋ ਮੈਂ ਮੰਨ ਲਿਆ ਤੁਹਾਡੀ ਗੱਲ ਪਹਿਲੀ, ਮੈਂ ਮੰਨ ਲਿਆ ਕਿ ਉਹਨਾਂ ਤੇ ਕੋਈ ਨਹੀਂ ਸੀ, ਫਿਰ ਇੱਕ ਅਪਰਾਧ ਕਰਨ ਤੋਂ ਬਾਅਦ ਦੂਸਰਾ ਅਪਰਾਧ ਕਿਉਂ ਕੀਤਾ?
ਦੇਖੋ, ਜੇਲ੍ਹ ਤੋੜਨਾ, ਅਗਰ ਇੱਕ ਬੰਦੇ ਨੂੰ ਨਜਾਇਜ਼ ਤੌਰ ਦੇ ਉੱਤੇ ਜੇਲ੍ਹ ਦੇ ਵਿੱਚ ਪਾਇਆ ਜਾਊਗਾ, ਤੇ ਉਸ ਸਮੇਂ ਬੇਅੰਤ ਸਿੰਘ ਔਰ ਕੇਪੀਐਸ ਗਿੱਲ ਕਿਸ ਤਰ੍ਹਾਂ ਸਿੱਖਾਂ ਦੀ ਨਸਲ ਫਰੋਸ਼ੀ ਕਰ ਰਹੇ ਸੀਗੇ। 16 ਸਾਲ ਤੋਂ ਲੈ ਕੇ 30 ਸਾਲ ਦਾ ਨੌਜਵਾਨ ਬੰਦਾ, ਚਾਹੇ ਕਸੂਰਵਾਰ ਹੈ, ਕਸੂਰਵਾਰ ਨਹੀਂ ਹੈਗਾ, ਧੜਾ ਧੜ, ਖਾਲੜਾ ਸਾਹਿਬ ਦੀ ਰਿਪੋਰਟ ਹੈਗੀ, 30 ਤੋਂ 35 ਹਜ਼ਾਰ ਸਿੱਖ ਨੌਜਵਾਨਾਂ ਦਾ ਕਤਲ ਕਰ ਦਿੱਤਾ।
ਸਰ, ਤੁਸੀਂ ਹਿੰਦੂ ਧਰਮ ਤੋਂ ਰਿਲੇਟਡ ਹੋ। ਹਿੰਦੂ ਧਰਮ ਵਾਲੇ ਕਹਿ ਰਹੇ ਨੇ ਕਿ ਹਿੰਦੂ ਉਸ ਟਾਈਮ ਉਗਰਵਾਦ ਦੇ ਟਾਈਮ ਲਾਈਨ ਤੇ ਲੱਗ ਕੇ ਉਹਨਾਂ ਨੇ ਮਾਰਿਆ ਗਿਆ। ਕਈ ਹਿੰਦੂ ਲੀਡਰ ਇਹ ਗੱਲ ਕਹਿੰਦੇ ਨੇ, ਜਿਹੜੇ ਧਾਰਮਿਕ ਲੀਡਰ ਨੇ। ਤੁਸੀਂ ਕੀ ਉਹ ਚੀਜ਼ ਨੂੰ, ਤੁਹਾਡਾ ਉਹ ਤੇ ਕੀ ਦ੍ਰਿਸ਼ਟੀਕੋਣ ਹੈ?
ਦੇਖੋ ਜੀ, ਮੇਰਾ ਦ੍ਰਿਸ਼ਟੀਕੋਣ ਸਿੱਧਾ ਹੈ ਜੀ। ਮੇਰੇ ਵਾਸਤੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਦਾ ਕੋਈ ਮਾਇਨਾ ਨਹੀਂ ਹੈ।
ਫਿਰ ਇਹ ਕਿਉਂ ਲੋਕ ਕਹਿੰਦੇ ਨੇ, ਇਹ ਕੱਟੜਪੰਥੀ ਹਿੰਦੂ ਨੇ, ਉਹ ਕਹਿੰਦੇ ਨੇ ਕਿ ਹਿੰਦੂਆਂ ਨੂੰ ਲਾਈਨ ਤੇ ਲਾ ਕੇ ਮਾਰਿਆ ਗਿਆ? ਫਿਰ ਇਹ ਉਹਦਾ ਵੱਖਰਾ ਤਾਂ ਖੁਦ ਬਣਾਤਾ ਨਾ ਉਹਨਾਂ ਨੇ।
ਮੈਂ ਆਪਣੀ ਸੋਚ, ਆਪਣੇ ਕਰਮਾਂ ਦਾ ਉੱਤਰਦਾਈ ਹਾਂ। ਤੇ ਇੰਨਾ ਵੱਡਾ ਮੁਲਕ ਹੈ 140 ਕਰੋੜ ਦਾ, ਹਰ ਬੰਦੇ ਦਾ ਆਪਣਾ ਦਿਮਾਗ ਹੈ, ਹਰ ਬੰਦੇ ਦਾ ਆਪਣਾ ਸੋਚਣ ਦਾ ਨਜ਼ਰੀਆ ਹੈਗਾ। ਅੱਜ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਹੋ, ਮੈਂ ਤਾਂ ਆਪਣਾ ਦ੍ਰਿਸ਼ਟੀਕੋਣ ਹੀ ਤੁਹਾਡੇ ਨਾਲ ਇਸ ਮੀਡੀਆ ਦੇ ਰਾਹੀਂ ਮੈਂ ਪਬਲਿਕ ਨੂੰ ਮੈਂ ਭੇਜ ਸਕਦਾ ਹੈਗਾ। ਤੇ ਜਿੱਥੇ ਤੱਕ ਗੱਲ ਹੈਗੀ ਹੈ ਵੀ ਉਗਰਵਾਦ ਦੀ, ਆਹ ਉਗਰਵਾਦ ਵਰਗੀ ਕੋਈ ਚੀਜ਼ ਨਹੀਂ ਸੀਗੀ। ਆਹ ਸਿਰਫ ਕਾਂਗਰਸ ਨੇ, ਜੋ ਕਿ ਇੰਗਲੈਂਡ ਦੀ ਡਿਵਾਈਡ ਐਂਡ ਰੂਲ ਪਾਲਿਸੀ ਦੇ ਉੱਪਰ ਚੱਲਦੀ ਸੀਗੀ ਸਿੰਸ ਇੰਡੀਪੈਂਡੈਂਸ 1947 ਤੋਂ। ਗੱਲਾਂ ਅਗਰ ਤੁਰਨੀਆਂ ਸ਼ੁਰੂ ਹੋਣਗੀਆਂ ਤੇ ਬੜੀ ਦੂਰ ਤੱਕਨ ਜਾਣਗੀਆਂ। ਆਹ ਦੇਸ਼ ਦਾ ਬਟਵਾਰਾ ਹੀ ਗਲਤ ਹੋਇਆ।
ਆ ਗਾਂਧੀ ਨੇ, ਨਹਿਰੂ ਨੇ ਤੇ ਜਿੰਨਾ ਨੇ ਆਪਣੇ ਪਰਸਨਲ ਮੁਫਾਦ ਕਾਇਮ ਕਰਨ ਵਾਸਤੇ, ਆਪਣੇ ਪਰਸਨਲ ਇੰਟਰਸਟ ਵਾਸਤੇ ਦੇਸ਼ ਦੇ ਤਿੰਨ ਟੁਕੜੇ ਕਰ ਦਿੱਤੇ। ਅੱਜ ਪਾਕਿਸਤਾਨ ਬਣਾਤਾ, ਬੰਗਲਾਦੇਸ਼ ਬਣ ਗਿਆ। ਆ ਸਾਡਾ ਜੋ ਬਚਿਆ ਹੋਇਆ ਹਿੰਦੁਸਤਾਨ ਹੈ, ਆ ਦੇਸ਼ ਦੀ ਵੰਡ ਹੀ ਨਹੀਂ ਹੋਣੀ ਚਾਹੀਦੀ ਸੀਗੀ। ਆ ਸਭ ਤੋਂ ਜ਼ਿਆਦਾ ਕਤਲ ਹੋਏ ਪੰਜਾਬੀਆਂ ਦੇ ਜਾਂ ਉਧਰ ਬੰਗਾਲੀਆਂ ਦੇ।
ਐਸਜੀਪੀਸੀ ਦੀ ਕੀ ਭੂਮਿਕਾ ਦੇਖਦੇ ਹੋ ਬੰਦੀ ਸਿੱਖਾਂ ਨੂੰ ਲੈ ਕੇ? ਜੋ ਐਸਜੀਪੀਸੀ ਨੇ ਪਿਛਲੇ ਲੰਬੇ ਸਮੇਂ ਤੋਂ ਬੰਦੀ ਸਿੱਖਾਂ ਨਾਲ ਲੜਾਈ ਲੜੀ ਹੈ, ਤੁਸੀਂ ਕਿਸ ਤਰ੍ਹਾਂ ਇਹਨੂੰ ਦੇਖਦੇ ਹੋ? ਅਕਾਲੀ ਦਲ, ਫਿਰ ਮੈਂ ਚਲੋ ਅਕਾਲੀ ਦਲ ਚ ਬਾਅਦ ਜਾਊਂਗਾ, ਪਹਿਲੇ ਮੈਂ ਐਸਜੀਪੀਸੀ ਤੁਹਾਨੂੰ ਪੁੱਛਣਾ।
ਦੇਖੋ ਜੀ, ਐਸਜੀਪੀਸੀ ਜਿਹੜੀ ਕਿ ਪਿਛਲੇ ਕਈ ਸਾਲਾਂ ਤੋਂ, ਜਦੋਂ ਦੇ ਬਾਦਲ ਸਾਹਿਬ ਮੁੱਖ ਮੰਤਰੀ ਬਣੇ, 1997 ਤੋਂ ਲੈ ਲਈਏ, 1997 ਤੋਂ 2002, 2002 ਤੋਂ 2007 ਆ ਗਈ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ, ਫਿਰ 2007 ਤੋਂ 2017 ਪ੍ਰਕਾਸ਼ ਸਿੰਘ ਬਾਦਲ ਜੀ ਦੀ ਗਵਰਨਮੈਂਟ ਰਹੀ। ਪਹਿਲੀ ਤਾਂ ਗੱਲ, ਮੈਂ ਅਕਾਲੀ ਦਲ ਬਾਦਲ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ, ਉਹਦੇ ਮੁੰਡੇ ਸੁਖਬੀਰ ਬਾਦਲ ਨੂੰ ਸਭ ਤੋਂ ਵੱਡਾ ਸਿੱਖਾਂ ਦਾ ਗੱਦਾਰ ਮੰਨਦਾ, ਸਭ ਤੋਂ ਵੱਡਾ। ਇਹਨਾਂ ਨੇ ਜਿੰਨੇ ਸਿੱਖ ਧਰਮ ਦੇ ਨਾਲ ਇਹਨਾਂ ਨੇ ਜਿੰਨੀ ਗੱਦਾਰੀ ਕੀਤੀ ਹੈ, ਉਨੀ ਕਿਸੇ ਨੇ ਨਹੀਂ ਕੀਤੀ। ਇਹਨਾਂ ਨੇ ਪੂਰੇ ਪੰਜਾਬ ਨੂੰ ਬੇਵਕੂਫ ਬਣਾ ਕੇ ਆ ਮੁੱਖ ਮੰਤਰੀ ਬਣ ਕੇ ਸੱਤਾ ਭੋਗੀ ਗਏ। ਉਹਦਾ ਸੱਚ ਹੁਣ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਔਰ ਐਸਜੀਪੀਸੀ ਦੀ ਗੱਲ ਕਰਦੇ ਹੋ, ਐਸਜੀਪੀਸੀ ਤਾਂ ਡਾਇਰੈਕਟ ਇਹਨਾਂ ਦੇ ਕੰਟਰੋਲ 'ਚ ਹੈ, ਇਹਨਾਂ ਦੇ ਹੀ ਮੈਂਬਰ ਹੈ। ਸੁਖਬੀਰ ਬਾਦਲ ਹੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਗਾਉਂਦਾ ਹੈ, ਉਹੀ ਜਥੇਦਾਰ ਉਤਰਵਾ ਦਿੰਦਾ ਹੈ। ਆਹ ਜਗ ਜ਼ਾਹਿਰ ਗੱਲਾਂ। ਸੋ ਇਹਨਾਂ ਦਾ ਤਾਂ
ਮੇਰਾ ਇਹ ਕੁਐਸਚਨ ਹੈ ਸਰ, ਉਹਨਾਂ ਦੀ ਭੂਮਿਕਾ ਕੀ ਹੈ ਬੰਦੀ ਸਿੱਖ ਨੂੰ ਲੈ ਕੇ?
ਉਹਨਾਂ ਦੀ ਭੂਮਿਕਾ ਟੋਟਲ ਨਕਾਰਾਤਮਕ। ਅੱਜ
ਉਹਨਾਂ ਨੇ ਹਸਤਾਖਰ ਮੁਹਿੰਮ ਚਲਾਈ, ਉਹਨਾਂ ਨੇ ਬੰਦੀ ਸਿੱਖਾਂ ਲਈ ਬਹੁਤ ਕੁਝ ਐਵੇਂ ਦੀ ਮੁਹਿੰਮਾਂ ਚਲਾਈਆਂ ਨੇ, ਜਿਹਨੂੰ ਅੱਜ ਕਹਿ ਰਹੇ ਨੇ ਕਿ ਇਹ ਬੰਦੀ ਸਿੱਖ ਰਿਹਾ ਹੋਣੇ ਚਾਹੀਦੇ।
ਆਹ ਕੋਰੀ ਬਕਵਾਸ ਹੈ। 2007 ਤੋਂ 2017, 10 ਸਾਲ ਇਹਨਾਂ ਦੀ ਗਵਰਨਮੈਂਟ ਰਹੀ। 2004 ਅਕਾਲੀ ਦਲ ਬਾਦਲ ਔਰ ਬੀਜੇਪੀ ਦੇ ਅਲਾਈਅੰਸ ਦੀ ਗਵਰਨਮੈਂਟ ਰਹੀ। 2014 ਚ ਬੀਜੇਪੀ ਦੇ ਪ੍ਰਧਾਨ ਮੰਤਰੀ ਜੀ ਬਣ ਗਏ। 2014 ਤੋਂ 2017 ਦੇ ਵਿੱਚ ਦਾ ਡਾਇਰੈਕਟ ਕੰਟਰੋਲ ਸੀਗਾ ਸੈਂਟਰ ਔਰ ਸਟੇਟ ਦੇ ਵਿੱਚ, ਰਾਈਟ? ਆ ਚਾਹੁੰਦੇ ਜਿਸ ਤਰ੍ਹਾਂ ਰਾਜੀਵ ਗਾਂਧੀ ਨੂੰ ਸਿੱਖਾਂ ਨੇ ਮਾਰਤਾ। ਰਾਜੀਵ ਗਾਂਧੀ ਨੂੰ ਕਿਹਨਾਂ ਨੇ ਮਾਰਿਆ? ਤਮਿਲ ਵਾਲਿਆਂ ਨੇ ਮਾਰਿਆ। ਤਮਿਲਨਾਡੂ ਦੀ ਅਸੈਂਬਲੀ ਦੇ ਮੌਜੂਦਾ ਜਿੱਤੇ ਹੋਏ ਐਮਐਲਏਜ਼ ਔਰ ਆਪੋਜੀਸ਼ਨ ਦੇ ਐਮਐਲਏਜ਼ ਨੇ ਇੱਕ ਮੁਸ਼ਤ ਮਤਾ ਪਾ ਕੇ ਭਾਰਤੀ ਸੰਵਿਧਾਨ ਦੇ ਮੁਤਾਬਿਕ ਜਿਸ ਨੂੰ ਸਜ਼ਾ ਹੋਈ ਹੈ, sentenced for life time imprisonment till death, ਉਸ ਬੰਦੇ ਦੀ ਜੋ ਜਿਸਨੇ ਵੀ ਜੁਰਮ ਕੀਤਾ ਹੈ, ਉਹਨੂੰ ਭਾਰਤੀ ਅਦਾਲਤ ਨੇ ਉਹਦੀ ਐਂਡ ਲਾਈਫ ਤੱਕਣ ਦਾ ਉਹਨੂੰ ਸਜ਼ਾ ਸੁਣਾਤੀ। ਤੇ ਤਮਿਲ ਦੀ ਗਵਰਨਮੈਂਟ ਨੇ ਸੰਵਿਧਾਨ ਦੇ ਮੁਤਾਬਿਕ 14 ਸਾਲ ਤੋਂ ਬਾਅਦ ਜਿਹੜੀ ਸਟੇਟ ਹੁੰਦੀ ਹੈਗੀ ਹੈ, ਉਹਦੇ ਕੋਲ ਅਧਿਕਾਰ ਹੈ ਉਹ ਇੱਕ ਆਪਣਾ ਐਮਐਲਏਜ਼ ਦਾ ਮਤਾ ਪਾ ਕੇ ਉਹਨੂੰ ਛੱਡ ਸਕਦੇ ਆ after 14 years. This is written in our constitution. ਜਾਂ ਪ੍ਰੈਜ਼ੀਡੈਂਟ ਆਫ ਇੰਡੀਆ। ਬਾਦਲ ਸਾਹਿਬ ਨੇ ਕਿਉਂ ਨਹੀਂ ਛੱਡੇ? ਇਸ ਕਾਰਨ ਮੈਂ ਕਹਿ ਰਿਹਾ, ਬਾਦਲਾਂ ਤੋਂ ਵੱਡਾ ਗੱਦਾਰ ਕੋਈ ਨਹੀਂ।
ਚਲੋ, ਤੁਸੀਂ ਬੰਦੀ ਸਿੱਖ ਰਿਹਾਈ ਦੀ ਗੱਲ ਕਰ ਰਹੇ ਹੋ। ਰਾਜੋਆਣਾ ਸਾਹਿਬ ਕਹਿੰਦੇ ਨੇ ਮੈਂ ਮਾਫੀਨਾਮਾ ਮੰਗਣਾ ਹੀ ਨਹੀਂ ਕੇਂਦਰ ਸਰਕਾਰ ਤੋਂ। ਤੁਸੀਂ ਫਿਰ ਕਹਿ ਰਹੇ ਹੋ ਉਹਨਾਂ ਨੂੰ ਰਿਹਾ ਕੀਤਾ ਜਾਊ। ਕਹਿੰਦੇ ਮੈਂ ਨਹੀਂ, ਮੈਨੂੰ ਤਾਂ ਜੋ ਸਜ਼ਾ ਮੈਨੂੰ ਦਿੱਤੀ ਜਾਵੇ।
ਤੇ ਜੀ ਆ ਤਾਂ ਰਾਜੋਆਣਾ ਸਾਹਿਬ ਨੂੰ ਪ੍ਰਸ਼ਨ ਪੁੱਛੋ ਨਾ ਜੀ ਵੀ ਰਾਜੋਆਣਾ ਸਾਹਿਬ ਦੀ ਆ ਤਾਂ ਉਹਨਾਂ ਦੀ ਸਵੀਟ ਵਿਲਾ, ਮੈਂ ਬਿਲਕੁਲ ਉਹਨਾਂ ਦੀ ਸੋਚ ਤੇ ਪਹਿਰਾ ਦਿੰਦਾ।
ਨਹੀਂ, ਤੁਸੀਂ ਇਸ ਚੀਜ਼ ਨੂੰ
ਮਾਫੀ ਕਾਦੀ? ਮਾਫੀ ਕਾਦੀ?
ਉਹ ਕਹਿੰਦੇ ਮੈਂ ਮਾਫੀ ਮੰਗਣੀ ਨਹੀਂ।
ਮਾਫੀ ਮੰਗਣੀ ਚਾਹੀਦੀ ਨਹੀਂ। ਇਸ ਤੋਂ ਵਧੀਆ ਤਾਂ ਫਾਂਸੀ ਲੈ ਲੈਣ। ਮਾਫੀ ਮੰਗਣੀ ਚਾਹੀਦੀ ਨਹੀਂ। ਕਿਸ ਚੀਜ਼ ਦੀ ਮਾਫੀ ਮੰਗਣ? ਉਹਨਾਂ ਨੇ ਅਗਰ ਬੇਅੰਤ ਸਿੰਘ ਨੂੰ ਮਾਰਿਆ, ਪੋਲੀਟੀਕਲ ਅਸੈਸੀਨੇਸ਼ਨਸ ਹੁੰਦੀਆਂ ਆ ਰਹੀਆਂ। ਹੁਣ ਇੱਕ ਬੰਦੇ ਦੀ ਸਜ਼ਾ 14 ਸਾਲ ਸੀ, 30 ਸਾਲ ਉਹਦੀ ਸਜ਼ਾ, ਉਹਨੂੰ ਅੰਦਰ ਕਰ ਦਿੱਤਾ ਜਾਂਦਾ, ਉਹਨੂੰ ਫਾਂਸੀ ਤੇ ਟੰਗ ਦਿੰਦੇ। ਆ ਤਾਂ ਬੰਦੇ ਨੂੰ ਕਲਪਾ ਕਲਪਾ ਕੇ ਮਾਰਨਾ ਨਾ, ਜਾਂ ਤਾਂ ਫਾਂਸੀ ਦੀ ਸਜ਼ਾ ਦਿੱਤੀ ਸੀ, ਉਹਨੂੰ ਫਾਂਸੀ ਤੇ ਟੰਗ ਦਿੰਦੇ। ਅੱਜ 30 ਸਾਲਾਂ ਬਾਅਦ ਵੀ ਹਾਲੇ ਸਟਿਲ ਡਿਸਾਈਡ ਹੋ ਰਿਹਾ, ਸੁਪਰੀਮ ਕੋਰਟ ਕਹਿ ਰਹੀ ਹੈ ਜੀ ਇਹਨਾਂ ਨੂੰ ਫਾਂਸੀ ਕਿਉਂ ਨਹੀਂ ਦਿੱਤੀ? ਬਈ ਭਾਈ, ਜੇ ਬੰਦੇ ਨੂੰ ਫਾਂਸੀ ਦੇਣੀ ਤਾਂ ਫਾਂਸੀ ਦੇ ਦਿਓ, ਜੇ ਭਾਰਤ ਦਾ ਸੰਵਿਧਾਨ ਕਹਿੰਦਾ।
ਇੱਕ ਗੱਲ ਹੋਰ ਉੱਠਦੀ ਹੈ, ਰਾਮ ਰਹੀਮ ਨੂੰ, ਮੇਰੀ ਗੱਲ ਸੁਣੋ, ਰਾਮ ਰਹੀਮ ਨੂੰ ਹਰ ਮਹੀਨੇ, 2 ਮਹੀਨੇ, 3 ਮਹੀਨੇ, ਸਾਲ ਬਾਅਦ ਪੈਰੋਲ ਹੈ।
ਹੁਣ ਦੂਸਰੀ ਗੱਲ, ਹਾਂਜੀ ਹਾਂਜੀ,
ਉਹ ਕਹਿੰਦੇ ਨੇ ਜਦੋਂ ਬੰਦੀ ਸਿੱਖਾਂ ਦੀ ਗੱਲ ਆਉਂਦੀ ਹੈ, ਕਿਤੇ ਨਾ ਕਿਤੇ ਕੋਈ ਦੋਹਰੇ ਮਾਪਦੰਡ ਹੋ ਜਾਂਦੇ ਨੇ।
ਤਦੀ ਤਾਂ ਫਿਰ ਦੇਸ਼ ਨੂੰ ਵੰਡਣ ਦੀ ਗੱਲ ਹੁੰਦੀ ਹੈ ਨਾ।
ਨਹੀਂ ਨਹੀਂ ਸਰ,
ਅਗਰ ਦੋਹਰੇ ਪੈਰਾਮੀਟਰ ਹੁੰਦੇ ਆ, ਇੱਕ ਪਾਸੇ ਇੱਕ ਬੰਦੇ ਨੂੰ,
ਪਰ ਸਜ਼ਾ ਤਾਂ ਦੇਖੋ, ਇਹ ਦੇਸ਼ ਦਰੋਹ ਦੀ ਸਜ਼ਾ ਇੱਕ ਤਰੀਕੇ ਦੀ, ਉਗਰਵਾਦ ਦੀ, ਅੱਤਵਾਦ ਦੀ, ਉਹ ਇੱਕ ਬਲਾਤਕਾਰੀ ਹੈ। ਚਲੋ, ਉਹ ਇੱਕ ਉਹਨਾਂ ਨੇ ਨਿਯੁਕਤ ਕੀਤਾ, ਉਹਨੂੰ ਕੰਪੇਅਰ ਕਰੀਏ ਇੱਕ ਦੇਸ਼ ਨਾਲ, ਇੱਕ ਇਸ ਤਰ੍ਹਾਂ।
ਦੇਖੋ, ਜਿੱਥੇ ਤੱਕ ਦੇਸ਼ ਦਰੋਹ ਦੀ ਗੱਲ ਕੀਤੀ ਹੈ, ਦੇਸ਼ ਦਰੋਹ ਵਾਲੀ ਗੱਲ ਤਾਂ ਬੰਦੀ ਸਿੰਘਾਂ ਨੇ ਕਦੇ ਵੀ ਨਹੀਂ ਕੀਤੀ।
ਨਹੀਂ, ਉਹ ਖਾਲਿਸਤਾਨ ਮੰਗ ਰਹੇ ਸੀ।
ਇਹਨਾਂ ਨੇ ਮੈਨੂੰ ਦੱਸੋ ਕਿਹਨੇ ਮੰਗਿਆ ਖਾਲਿਸਤਾਨ? ਮੈਨੂੰ ਦੱਸੋ, ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੇ ਜਾਂ ਜਿੰਨੇ ਵੀ ਬੰਦੀ ਸਿੰਘਾਂ ਨੇ, ਕਿਸੇ ਨੇ ਖਾਲਿਸਤਾਨ ਮੰਗਿਆ?
ਕਿਉਂ ਜਿਹੜੇ ਭਿੰਡਰਾਂ ਸਾਹਿਬ ਸੀ ਉਹ ਖਾਲਿਸਤਾਨ ਮੰਗ ਰਹੇ ਸੀ, ਉਹਨਾਂ ਦਾ ਕਤਲ ਹੋਇਆ, ਉਸ ਤੋਂ ਬਾਅਦ ਕਿਉਂ ਉਹਨਾਂ ਨੇ ਕਿੰਨੀ ਵਾਰ ਕਿਹਾ ਇਹ ਜਿਹੜੀ ਅੱਜ ਵੀ, ਅੱਜ ਚਲੋ ਇਲੈਕਸ਼ਨ ਹੋ ਰਹੇ ਤਰਨ ਤਾਰਨ ਦੇ,
ਮੈਨੂੰ ਇੱਕ ਬਿਆਨ ਦਾ, ਚਲੋ ਤੁਸੀਂ ਮੈਨੂੰ ਸਾਬਿਤ ਕਰ ਦਿਓ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜੀ ਨੇ ਕਦੀ ਖਾਲਿਸਤਾਨ ਮੰਗਿਆ ਹੋਵੇ।
ਫਿਰ ਲੜਾਈ ਕਿਸ ਗੱਲ ਦੀ ਉਹ ਲੜ ਰਹੇ ਸੀ?
ਲੜਾਈ ਉਹ ਲੜ ਰਹੇ ਸੀ ਪੰਜਾਬ ਦੇ ਵੱਧ ਅਧਿਕਾਰਾਂ ਨੂੰ ਲੈ ਕੇ, ਜਿਹੜਾ ਕਿ 1972 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਸੀਗਾ, ਪੰਜਾਬ ਦੇ ਪਾਣੀਆਂ ਦਾ ਸੀਗਾ, ਜੋ 1962 ਦੇ ਵਿੱਚ ਪੰਜਾਬ ਨੂੰ ਵੰਡ ਦਿੱਤਾ ਗਿਆ, ਹਿਮਾਚਲ ਪ੍ਰਦੇਸ਼ ਬਣ ਗਿਆ, ਇਧਰੋਂ ਦੀ ਹਰਿਆਣਾ ਬਣ ਗਿਆ। ਪਹਿਲਾਂ ਤਾਂ ਸਾਰਾ ਆਪਣਾ ਇੱਕ ਪੰਜਾਬੀ ਸੂਬਾ ਸੀਗਾ ਨਾ। ਜਦੋਂ ਦੇਸ਼ ਦੀ ਵੰਡ ਹੋਈ, ਉਦੋਂ ਜਿਹੜੇ ਸੀਗੇ ਮਾਸਟਰ ਤਾਰਾ ਸਿੰਘ ਜੀ ਦੇ ਨਾਲ ਨਹਿਰੂ ਨੇ ਆਪਣਾ ਕੁਝ ਕਮਿਟਮੈਂਟਸ ਕੀਤੀਆਂ ਸੀਗੀਆਂ, ਉਹ ਕਮਿਟਮੈਂਟਸ ਪੂਰੀਆਂ ਨਹੀਂ ਹੋਈਆਂ। ਉਹ ਸਿੱਖਾਂ ਦੇ ਮਨ ਦੇ ਵਿੱਚ ਕਹਿੰਦੇ ਯਾਰ ਕੁਰਬਾਨੀਆਂ ਸਾਡੀਆਂ ਹੋ ਗਈਆਂ ਸਭ ਤੋਂ ਜ਼ਿਆਦਾ, ਹਾਂਜੀ, ਤੇ 10 ਲੱਖ ਬੰਦੇ ਦਾ ਕਤਲ ਇੱਥੇ ਹੋ ਗਿਆ। ਉਹਨਾਂ ਚੋਂ ਆ ਨਹੀਂ ਸੀ, ਮੈਂ ਕਹਿੰਦਾ ਵੀ ਸਿਰਫ ਸਿੱਖਾਂ ਦਾ ਹੋਇਆ, ਹਿੰਦੂਆਂ ਦਾ ਵੀ ਹੋਇਆ, ਮੁਸਲਮਾਨਾਂ ਦਾ ਵੀ ਹੋਇਆ, ਪਰ ਪੰਜਾਬੀ ਤਾਂ ਸੀਗੇ ਨਾ। ਅੱਜ ਸਾਡਾ ਪੰਜਾਬ ਦਾ ਵੱਡਾ ਹਿੱਸਾ ਪਾਕਿਸਤਾਨ 'ਚ ਚਲੇ ਗਿਆ। ਪੰਜਾਬ ਦਾ ਜਿਹੜਾ ਇੱਧਰਲਾ ਹਿੱਸਾ ਸੀਗਾ, ਹਿਮਾਚਲ ਪ੍ਰਦੇਸ਼ ਔਰ ਹਰਿਆਣਾ, ਉਹਦੇ ਟੁਕੜੇ ਹੋ ਗਏ 1962 'ਚ। ਤੇ ਸਿੱਖਾਂ ਦੇ ਮਨ 'ਚ ਉਹ ਚੀਜ਼ਾਂ ਕੁਰਲਾ ਰਹੀਆਂ, ਅੱਜ ਤੱਕ ਪਾਣੀ ਦਾ ਮਸਲੇ ਹੱਲ ਨਹੀਂ ਹੋਏ। ਜਦੋਂ ਉੱਪਰੋਂ ਦੀ ਪਾਣੀ ਵਹਿੰਦਾ ਤੇ ਪੰਜਾਬ ਡੁੱਬ ਜਾਂਦਾ ਹੈ, ਤੇ ਜਿੱਧਰੋਂ ਦੀ ਪਾਣੀ ਦੀ ਜ਼ਰੂਰਤ ਹੁੰਦੀ ਹੈਗੀ ਹੈ ਤੇ ਪੰਜਾਬ ਨੂੰ ਪਾਣੀ ਘੱਟ ਮਿਲਦਾ ਹੈ।
ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ।
ਬੰਦੀ ਸਿੰਘ 1001% ਰਿਹਾ ਹੋਣੇ ਚਾਹੀਦੇ ਹੈਗੇ ਆ।
ਲੜਾਈ ਲੜੋਗੇ ਤੁਸੀਂ?
ਮੈਂ ਤਾਂ ਲੜਾਈ ਲੜ ਰਿਹਾ, ਮੈਂ ਤਾਂ ਕੌਮੀ ਇਨਸਾਫ ਮੋਰਚੇ ਦਾ ਕੋਰ ਕਮੇਟੀ ਮੈਂਬਰ ਹਾਂ। 14 ਨਵੰਬਰ ਨੂੰ ਅਸੀਂ ਲੱਖਾਂ ਦੀ ਤਾਦਾਦ ਦੇ ਵਿੱਚ।
ਅਗਰ ਮੰਨ ਲਓ ਭਾਰਤੀ ਜਨਤਾ ਪਾਰਟੀ ਨੇ ਰਿਹਾ ਕਰਤੇ ਮੰਨ ਲਓ ਇੱਕ ਆਪਾਂ ਅਗਲੀ ਸੋਚ ਲੈ ਕੇ ਚੱਲ ਰਹੇ ਹਾਂ, ਤੁਸੀਂ ਸਮਝਦੇ ਹੋ ਕਿ ਤਾਂ ਇਹ ਸਰਕਾਰ ਨੇ ਕਿਤੇ ਨਾ ਕਿਤੇ ਜੋ ਜੈਨੂਅਨ ਕੰਮ ਸੀ, ਸਹੀ ਇੱਕ ਨਿਆਂ ਸੀ, ਉਹ ਦਿੱਤਾ?
ਜੀ, ਹਾਂ, ਨਿਆਂ ਦਿੱਤਾ ਉਹ, ਬਟ ਅਗਰ ਆ ਹੁਣ ਵੀ ਛੱਡ ਦਿੰਦੇ ਹੈਗੇ ਨੇ ਤੇ ਮੈਂ ਭਾਰਤੀ ਜਨਤਾ ਪਾਰਟੀ ਦਾ, ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ 2019 ਦੇ ਵਿੱਚ ਕੋਈ ਗੁਰੂਆਂ ਦਾ ਇਸੇ ਤਰ੍ਹਾਂ ਕੋਈ ਬਹੁਤ ਵੱਡਾ ਦਿਵਸ ਸੀਗਾ ਤੇ ਉੱਥੇ ਇਹਦਾ ਐਲਾਨ ਕੀਤਾ ਸੀ ਵੀ ਮੈਂ ਬੰਦੀ ਸਿੰਘ ਰਿਹਾ ਕਰ ਦਾਂਗਾ, ਤੇ ਪ੍ਰਧਾਨ ਮੰਤਰੀ ਜੀ ਆਪਣੇ ਵਾਅਦੇ ਤੋਂ ਹੀ ਭੱਜਦੇ ਹੈਗੇ ਨੇ ਤੇ ਹੁਣ ਵੀ ਛੱਡ ਦੇਣ ਤੇ ਇਹਨਾਂ ਦੀ ਪੰਜਾਬ ਦੇ ਵਿੱਚ ਬੀਜੇਪੀ ਦੀ ਜੂਨ ਸੁਧਰ ਜੂਗੀ। ਅੱਜ ਬੀਜੇਪੀ ਕੋਲ ਜਿਵੇਂ ਇੱਕ ਸੀਟ ਨਹੀਂ ਨਾ ਹੈਗੀ, ਪਿੰਡਾਂ ਦੇ ਮਨ 'ਚ, ਪੰਜਾਬੀਆਂ ਦੇ ਮਨਾਂ 'ਚ ਕੁਰਲਾਉਂਦੇ ਨੇ ਵੀ ਬੀਜੇਪੀ ਅੱਜ ਹੋਣ ਤੋਂ ਬਾਵਜੂਦ ਇੱਕ ਪਾਸੇ ਤਾਂ ਆਹ ਕਹਿੰਦੇ ਜੀ ਦੇਖੋ ਜੀ ਕਾਂਗਰਸ ਨੇ आपके दरबार साहब पे हमला करवा दिया, गोल्डन टेम्पल पर अटैक करा दिया 1984 में, ठीक है जी।
ਤੁਸੀਂ ਰਾਜਨੀਤਿਕ ਜਵਾਬ ਦੇ ਰਹੇ ਹੋ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਦੀ ਪੈਠ ਬਣ ਜਾਣੀ ਹੈ, ਉਹਨਾਂ ਨੂੰ ਵੋਟਾਂ ਮਿਲ ਜਾਣੀਆਂ ਨੇ, ਤਾਂ ਬੰਦੀ ਸਿੱਖ ਰਿਹਾਈ ਕਰਤੇ।
ਪੈਠ ਨਹੀਂ ਬਣ ਜਾਣੀ, ਹਾਂ ਬਿਲਕੁਲ ਬਣੇਗੀ।
ਇਹ ਤਾਂ ਹੱਕ ਹੈ ਜੀ, ਰਿਹਾਈ ਹੋਣੀ ਚਾਹੀਦੀ ਹੈ।
ਆ ਹੱਕ ਹੈ, ਰਿਹਾਈ ਚਾਹੀਦੀ ਹੈ।
ਜਾਂ ਤਾਂ ਇਹ ਕਹੋ ਨਾ, ਚਾਹੇ ਬੀਜੇਪੀ ਜਿੱਤੇ ਹਾਰੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਜੋ ਕੰਮ ਕਰੂਗਾ ਪੰਜਾਬ ਜਿੱਤੂਗਾ।
ਦੇਖੋ ਆ ਮੇਰੀ ਸੋਚ ਹੈ, ਦੇਖੋ ਮੇਰੀ ਸੋਚ ਹੈ ਬਈ ਇਹਦੇ ਵਿੱਚ ਡਾਇਰੈਕਟਲੀ ਬੀਜੇਪੀ ਨੂੰ ਬੈਨੀਫਿਟ ਹੋਏਗਾ।
ਲਾਲਚ ਦੇ ਰਹੇ ਹੋ ਬੀਜੇਪੀ ਨੂੰ ਕਿ ਬੰਦੀ ਸਿੱਖ ਰਿਹਾ ਕਰ ਦੋ, ਸ਼ਾਇਦ ਤੁਹਾਡਾ ਮੁੱਖ ਮੰਤਰੀ ਬਣ ਜਾਵੇ।
ਇਹਨਾਂ ਦਾ ਮੁੱਖ ਮੰਤਰੀ ਫਿਰ ਵੀ ਨਹੀਂ ਬਣਨਾ, ਬੀਜੇਪੀ ਦਾ ਮੁੱਖ ਮੰਤਰੀ ਨਹੀਂ ਬਣੇਗਾ। ਹਾਂ, ਜਦੋਂ ਬੰਦੀ ਸਿੰਘ ਛੁੱਟਦੇ ਆ, ਕੋਈ ਨਵੇਂ ਅਕਾਲੀ ਦਲ ਦਾ ਨਿਰਮਾਣ ਹੁੰਦਾ ਹੈ, ਉਹਦਾ ਬੀਜੇਪੀ ਨਾਲ ਅਲਾਈਅੰਸ ਹੁੰਦਾ ਹੈ, ਨਹੀਂ ਹੁੰਦਾ, ਆਹ ਬੜੀਆਂ ਵੱਡੀਆਂ ਸੈਂਟਰ ਦੀ ਗੇਮ ਹੈ। ਮੈਂ ਬੜਾ ਛੋਟਾ ਜਿਹਾ ਵਪਾਰੀ ਹੈਗਾ।
ਚਲੋ, ਮੇਰਾ ਆਖਰੀ ਕੁਐਸਚਨ ਹੈ, ਅੰਮ੍ਰਿਤਪਾਲ ਦੀ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਬ ਮੈਂ ਅੰਮ੍ਰਿਤਪਾਲ ਦੀ ਬਿਲਕੁਲ ਵੀ ਸਪੋਰਟ ਨਹੀਂ ਕਰਦਾ।
ਨਹੀਂ ਕਰਦੇ?
ਮੈਂ ਉਹਨਾਂ ਦੀ ਸੋਚ ਦੇ ਨਾਲ ਮੈਂ ਮੁਤਫਕ ਨਹੀਂ ਹਾਂ।
ਪਰ ਇਲੈਕਸ਼ਨ ਲੜ ਰਹੇ ਨੇ ਤਰਨ ਤਾਰਨ, ਚੰਗੇ ਚੰਗੇ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਸਪੋਰਟ ਕਰਦੇ।
ਦੇਖੋ, ਤਰਨ ਤਾਰਨ ਦੇ ਵਿੱਚ ਜਿਹੜੇ ਆਪਣਾ ਸੰਦੀਪ ਜੀ ਜਿਹੜਾ ਜੇਲ੍ਹ 'ਚ ਹੈਗੇ ਨੇ, ਉਹਨਾਂ ਦੇ ਬ੍ਰਦਰ ਜਿਹੜੇ ਉੱਥੇ ਇਲੈਕਸ਼ਨ ਲੜ ਰਹੇ ਆ, ਮੈਂ ਉਸ ਦੇ ਬਿਲਕੁਲ ਖਿਲਾਫ ਹਾਂ।
ਤੁਸੀਂ ਉਹਨਾਂ ਨੂੰ ਸਪੋਰਟ ਨਹੀਂ ਕਰਦੇ?
ਮੈਂ ਕੋਈ ਵੀ ਜਿਹੜਾ, ਦੇਖੋ ਆਹ ਕੋਈ ਤਰੀਕਾ ਨਹੀਂ ਹੈ। ਇਸ ਆਪਣਾ ਭਾਰਤ ਜੋ ਹੈ ਨਾ, ਉਹ ਸਰਵ ਧਰਮ ਸਮਭਾਵ ਦਾ ਦੇਸ਼ ਹੈ। ਇਸ ਤੋਂ ਬਿਊਟੀਫੁਲ ਕੰਟਰੀ ਪੂਰੇ ਵਰਲਡ ਦੇ ਵਿੱਚ ਨਹੀਂ ਹੈਗਾ ਔਰ ਪੰਜਾਬ ਤੋਂ ਬਿਊਟੀਫੁਲ ਸਟੇਟ ਪੂਰੇ ਵਰਲਡ ਦੇ ਵਿੱਚ ਨਹੀਂ ਹੈਗੀ। ਔਰ ਉੱਥੇ ਹਿੰਸਾ ਨੂੰ ਮੈਂ ਕਦੀ ਵੀ ਪ੍ਰਮੋਟ ਨਹੀਂ ਕਰਾਂਗਾ। ਆਹ ਕਿਹੜਾ ਤਰੀਕਾ ਹੋਇਆ ਜੀ, ਇੱਕ ਬੰਦੇ ਨੇ ਕਤਲ ਕੀਤੇ ਹੈ ਤੇ ਉਸ ਨੂੰ, ਉਹਦੇ ਭਰਾ ਨੂੰ ਤੁਸੀਂ ਐਮਐਲਏ ਬਣਾ ਦਿਓ।
ਇਹ ਲੋਕਤੰਤਰ ਹੈ। ਫੂਲਨ ਦੇਵੀ ਲੜੀ ਸੀ, ਫੂਲਨ ਦੇਵੀ ਨੇ ਵੀ ਤਾਂ ਮਰਡਰ ਕੀਤੇ ਸੀ।
ਦੇਖੋ ਜੀ,
ਉਹ ਸਾਂਸਦ ਬਣੀ ਹੈ ਤਾਂ ਲੋਕਤੰਤਰ, ਲੜਨ ਦੋ, ਪਬਲਿਕ ਜਵਾਬ ਦੇ ਦੂਗੀ।
140 ਕਰੋੜ ਬੰਦੇ ਆ, ਹਰ ਬੰਦੇ ਦੀ ਸੋਚ ਹੈ।
ਸਰ, ਪਬਲਿਕ ਜਵਾਬ ਦੇ ਦੂਗੀ, ਲੜਨ ਦੋ ਇਲੈਕਸ਼ਨ।
ਮੈਂ ਫਿਰ ਤੁਹਾਨੂੰ ਕਹਿ ਰਿਹਾ ਜੀ, ਤੁਸੀਂ ਇੰਟਰਵਿਊ ਤਰੁਣ ਜੈਨ ਬਾਵੇ ਦੀ ਲੈ ਰਹੇ ਹੋ ਤੇ ਤਰੁਣ ਜੈਨ ਬਾਵੇ ਦੇ ਵਿਚਾਰ ਹੈ, ਮੈਂ ਅੰਮ੍ਰਿਤਪਾਲ ਦਾ ਵੀ ਵਿਰੋਧ ਕਰਦਾ।
ਠੀਕ ਹੈ।
ਮੈਂ ਉੱਥੇ ਤਰਨ ਤਾਰਨ ਦੇ ਜਿਹੜੇ ਆ ਇਹਨਾਂ ਦੇ ਕੀ ਨਾਮ ਹੈ ਉਹਨਾਂ ਦੇ ਕੈਂਡੀਡੇਟ ਦਾ,
ਹਾਂ, ਜਿਹੜੇ ਅਮਨਦੀਪ ਸੰਨੀ ਦੇ।
ਮੈਂ ਉਹਨਾਂ ਦਾ ਵੀ ਸਰੇਆਮ ਮੈਂ ਵਿਰੋਧ ਕਰਦਾ।
ਚਲੋ।
ਮੈਂ ਹਿੰਸਾ ਦਾ ਪ੍ਰਮੋਟਰ ਬਿਲਕੁਲ ਨਹੀਂ ਹੈਗਾ। ਇੱਥੇ ਭਾਰਤੀ ਕਾਨੂੰਨ ਹੈ, ਭਾਰਤੀ ਕਾਨੂੰਨ ਦੇ ਮੁਤਾਬਿਕ ਹਰ ਬੰਦੇ ਨੂੰ ਐਕਟ ਕਰਨਾ ਚਾਹੀਦਾ ਹੈਗਾ।
ਪਰ ਜਿਨ੍ਹਾਂ ਨੂੰ ਤੁਸੀਂ ਛੁਡਾ ਰਹੇ ਹੋ, ਲੋਕ ਕਹਿੰਦੇ ਨੇ ਉਹ ਹਿੰਸਕ ਸੀਗੇ।
ਨਹੀਂ ਹਿੰਸਕ ਸੀਗੇ, ਮੈਂ ਉਹਨਾਂ ਨੂੰ ਹਿੰਸਕ ਨਹੀਂ ਮੰਨਦਾ। ਚਲੋ, ਇੱਕ ਪਾਸੇ ਮੈਂ ਕਹਿੰਦਾ, ਚਲੋ ਮੈਂ ਮੰਨ ਵੀ ਲੈਂਦਾ, ਤੁਹਾਡੀ ਗੱਲ ਵੱਡੀ ਕਰ ਦਿੰਦੇ ਆ।
ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਨੇ।
ਉਹਨਾਂ ਨੇ ਵੀ ਅਗਰ ਦੇਖੋ ਕਿਸੇ ਨੂੰ ਮਾਰਿਆ, ਹਵਾਰਾ ਸਾਹਿਬ ਨੇ ਜਾਂ ਉਹਨਾਂ ਦੇ ਲੋਕਾਂ ਨੇ, ਉਸ ਸਮੇਂ ਦੇ ਮੁਤਾਬਿਕ ਉਹਨਾਂ ਨੇ ਕਰ ਦਿੱਤਾ, ਪਰੰਤੂ ਉਹਨਾਂ ਨੇ ਸਜ਼ਾ ਵੀ ਤਾਂ ਪੂਰੀ ਕਰ ਲਈ ਹੈ ਨਾ ਜੀ। ਜੇ 14 ਸਾਲ ਦੀ ਸਜ਼ਾ ਤੋਂ ਬਾਅਦ ਭਾਰਤ ਦਾ ਸੰਵਿਧਾਨ ਕਹਿੰਦਾ ਵੀ ਉਹ ਬੰਦਿਆਂ ਨੂੰ ਛੱਡਿਆ ਜਾਣਾ ਚਾਹੀਦਾ ਹੈਗਾ ਤੇ ਉਹਨਾਂ ਨੂੰ ਛੱਡ ਦੇਣਾ ਚਾਹੀਦਾ, ਕਿਉਂਕਿ ਉਹ ਇੱਕ ਪੋਲੀਟੀਕਲ ਅਸੈਸੀਨੇਸ਼ਨ ਸੀਗੀ। ਮੈਂ ਆ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਮਰੀਕਾ ਦੇ ਚਾਰ ਪ੍ਰੈਜ਼ੀਡੈਂਟਸ 1890 ਦੇ ਵਿੱਚ ਪਹਿਲਾ ਪ੍ਰੈਜ਼ੀਡੈਂਟ ਦੀ ਇਸੇ ਤਰ੍ਹਾਂ ਹੱਤਿਆ ਹੋਈ ਸੀ ਔਰ ਤਿੰਨ ਪ੍ਰੈਜ਼ੀਡੈਂਟਸ ਦੀ ਹੱਤਿਆ ਹੋਈ। ਪੋਲੀਟੀਕਲ ਅਸੈਸੀਨੇਸ਼ਨ ਅਲੱਗ-ਅਲੱਗ ਮੁਲਕਾਂ ਦੇ ਚੀਫ ਮਿਨਿਸਟਰਸ ਦੀਆਂ, ਪ੍ਰੈਜ਼ੀਡੈਂਟਸ ਦੀਆਂ, ਪ੍ਰਾਈਮ ਮਿਨਿਸਟਰਸ ਦੀਆਂ ਹੁੰਦੀਆਂ ਆ ਰਹੀਆਂ, ਪਰੰਤੂ ਉਸ ਤੋਂ ਬਾਵਜੂਦ ਵੀ ਮੈਂ ਐਜ਼ ਅ ਜੈਨ, ਮੈਂ ਅਹਿੰਸਾ ਪਰਮੋ ਧਰਮ, ਮਹਾਵੀਰ ਸਵਾਮੀ ਜੀ ਦੀ ਮੈਂ ਫਿਲਾਸਫੀ ਤੇ ਚੱਲਣ ਵਾਲਾ ਇਨਸਾਨ ਹੈ। ਮੈਂ ਹਿੰਸਾ ਨੂੰ ਕਦੀ ਪ੍ਰਮੋਟ ਨਹੀਂ ਕਰਦਾ, ਪਰੰਤੂ ਅਗਰ ਇੱਕ ਗੱਲ ਕਿਸੇ ਨੇ ਗਲਤ ਕਰ ਦਿੱਤੀ, ਉਹਦੀ ਸਜ਼ਾ ਉਹਨੂੰ ਪੂਰੀ ਹੋ ਗਈ ਤੇ ਉਹਨੂੰ ਰਿਹਾ ਕਰ ਦੇਣਾ ਚਾਹੀਦਾ।
ਚਲੋ ਬਾਬਾ ਜੀ, ਇਹ ਬਹੁਤ ਲੰਬੀ ਇੰਟਰਵਿਊ ਹੋ ਚੁੱਕੀ ਹੈ, ਅਸੀਂ ਇਸ ਵਿਸ਼ੇ 'ਚ ਫਿਰ ਕਦੇ ਗੱਲ ਕਰਾਂਗੇ। ਬਿਲਕੁਲ ਜੀ, ਇਹ ਤਰੁਣ ਜੈਨ ਬਾਬਾ ਜੀ ਸੀਗੇ। ਇਹਨਾਂ ਨੇ ਆਪਣੀ ਜੋ ਸੋਚ ਹੈ, ਜੋ ਇਹਨਾਂ ਦੇ ਵਿਚਾਰ ਨੇ, ਤੁਹਾਡੇ ਸਾਹਮਣੇ ਪ੍ਰਸਤੁਤ ਕੀਤੇ ਨੇ। ਹੁਣ ਤੁਸੀਂ ਜਵਾਬ ਦੇਣਾ ਇਹ ਕਿੰਨੇ ਕੁ ਠੀਕ ਤੇ ਕਿੰਨੇ ਕੁ ਗਲਤ ਨੇ। ਸਾਡੀ ਵੀ ਕੋਸ਼ਿਸ਼ ਰਹੀ ਹੈ ਕਿ ਇੱਕ ਬੰਦੀ ਸਿੱਖ, ਉਹਨਾਂ ਤੇ ਹੈਲਦੀ ਡਿਬੇਟ ਹੋਵੇ, ਕਿਉਂਕਿ ਉਹ ਇੱਕ ਰਾਜਨੀਤਿਕ ਮੁੱਦਾ ਬਣ ਕੇ ਨਾ ਰਹਿ ਜਾਣ, ਇੱਕ ਧਾਰਮਿਕ ਮੁੱਦਾ ਬਣ ਕੇ ਨਾ ਰਹਿ ਜਾਣ। ਮੈਂ ਇਹਨਾਂ ਨਾਲ ਇਸ ਕਰਕੇ ਗੱਲ ਕਰਨੀ ਚਾਹੁੰਦਾ ਸੀ।
ਇਹਦੇ ਵਿੱਚ ਮੈਂ ਇੱਕ ਗੱਲ ਹੋਰ ਐਡ ਆਨ ਕਰਨਾ ਚਾਹੁੰਦਾ। ਅਸੀਂ ਸਿਰਫ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕਰਦੇ, ਅਸੀਂ ਇਹਦੇ ਨਾਲ ਐਡ ਆਨ ਕਰਦੇ ਹਾਂ ਕਿ ਵੀ ਭਾਰਤ ਦੇਸ਼ ਦੇ, ਮੇਰੇ ਹਿੰਦੁਸਤਾਨ ਦੇ ਜਿੰਨੇ ਵੀ ਇਸ ਤਰ੍ਹਾਂ ਦੇ ਸਿਆਸੀ ਕੈਦੀ ਨੇ, ਚਾਹੇ ਉਹਨਾਂ 'ਚ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਸਭ ਦੀਆਂ ਰਿਹਾਈਆਂ ਹੋ ਜਾਣੀਆਂ ਚਾਹੀਦੀਆਂ ਅਗਰ ਉਹ 14 ਸਾਲ ਦੀ ਸਜ਼ਾ ਪੂਰੀ ਕਰ ਚੁੱਕੇ ਨੇ।
ਚਲੋ ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਜੀ, ਇਹਨਾਂ ਨੇ ਕਿਹਾ ਕਿ ਜੋ ਵੀ ਪੂਰੇ ਹਿੰਦੁਸਤਾਨ ਵਿੱਚ ਇਸ ਤਰ੍ਹਾਂ ਦੇ ਪਰਿਸਥਿਤੀਆਂ 'ਚ ਨੇ, ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ, ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਮੇਰੀ ਵਿੱਚ ਰਹਿ ਗਈ ਸੀ, ਮੈਂ ਇਹਨਾਂ ਨਾਲ ਗੱਲ ਕਿਉਂ ਕੀਤੀ? ਇਹ ਜੈਨ ਨੇ, ਇਹ ਹਿੰਦੂ ਨੇ, ਹਾਲਾਂ ਚਲੋ ਸਿੱਖ ਤੇ ਹਿੰਦੂ ਭਰਾ ਹੀ ਨੇ, ਲੇਕਿਨ ਜਦੋਂ ਇਹ ਚੱਲੂਗਾ ਕਿਤੇ ਨਾ ਕਿਤੇ ਇੱਕ ਮਹਿਸੂਸ ਹੋਊਗਾ। ਹਰ ਉਹ ਬੰਦਾ ਜਦੋਂ ਆਪਣੀ ਵਿਊ ਰੱਖਦਾ ਹੈ, ਚਾਹੇ ਉਹ ਬੰਦੀ ਸਿੱਖਾਂ ਨੂੰ ਜਾਂ ਹੋਰ ਸਿੱਖ ਜਿਹੜੇ ਕੈਦੀ ਨੇ ਉਹਨੂੰ ਰਿਹਾ ਲੈ ਕੇ, ਤਾਂ ਉਹਦੇ ਵਿਊ ਹੁੰਦੇ ਨੇ। ਲੇਕਿਨ ਇਹਨਾਂ ਨੇ ਪੰਜਾਬ ਵਿੱਚ ਰਹਿ ਕੇ ਬੰਦੀ ਸਿੱਖ, ਕਿਉਂਕਿ ਜ਼ਿਆਦਾਤਰ ਸਿੱਖ ਜੁੜਿਆ ਹੈ, ਪੰਜਾਬੀ ਨੇ, ਇਸ ਕਰਕੇ ਹਿੰਦੂ ਕਮਿਊਨਿਟੀ ਤੋਂ ਕੋਈ ਬੰਦਾ ਆ ਕੇ ਇਸ ਤਰ੍ਹਾਂ ਦੀ ਗੱਲਾਂ ਕਰੇ ਤਾਂ ਬਿਲਕੁਲ ਕਿਤੇ ਨਾ ਕਿਤੇ ਵਿਚਾਰਨੀਯ ਹੈ, ਕਿਉਂਕਿ ਉਹ ਨਿਆਂ ਦੀ ਗੱਲ ਕਰ ਰਿਹਾ, ਉਹ ਸਿੱਖਾਂ ਦੀ ਨਹੀਂ ਗੱਲ ਕਰ ਰਿਹਾ। ਨਿਆਂ ਸਭ ਨੂੰ ਹੋਣਾ ਚਾਹੀਦਾ, ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ। ਹੋਰ ਇੱਕ ਗੱਲ ਇਹਨਾਂ ਨੇ ਹੋਰ ਕਹੀ, ਉਹ ਵੀ ਮੈਨੂੰ ਬਹੁਤ ਵਧੀਆ ਲੱਗੀ ਹੈ। ਇਹ।